ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਵੱਲੋਂ ਬਲਾਕ ਸੰਮਤੀ ਅਹ, ਚੋਣਾਂ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਵਿੱਚ ਅਮ, ਵਿੱਚ ਖੜੇ ਜਿਹੜੇ ਕੈਂਡੀਡੇਟ ਹੈ, ਉਹਨਾਂ ਨੂੰ ਭਰਪੂਰ ਹੁੰਗਾਰਾ ਮਿਲ ਰਿਹਾ ਹੈ ਪਿੰਡਾਂ ਦੇ ਵਿੱਚ। ਇਸ ਵਕਤ ਹਲਕੇ ਸ਼ੁਤਰਾਣੇ ਦੇ ਕਈ ਪਿੰਡਾਂ ਵਿੱਚ ਪਹੁੰਚੇ ਨੇ, ਜਿੱਥੇ ਲੋਕਾਂ ਦਾ ਕਾਫੀ ਜ਼ਿਆਦਾ ਹਜੂਮ ਇਹਨਾਂ ਨਾਲ ਇਕੱਠਾ ਹੋਇਆ ਹੈ। ਅਸੀਂ ਤੁਹਾਨੂੰ ਇਸ ਵਕਤ ਦੇ ਜਿਹੜੇ ਕਿ ਦਿਖਾਉਂਦੇ ਹਾਂ ਕਿ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੇ ਬਹਿਰ ਸਾਹਿਬ, ਮਤੌਲੀ ਜਾਂ ਕੋਈ ਹੋਰ ਘੱਗਰੋਂ ਪਾਰ ਪਿੰਡ ਹੈ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਇਹਨਾਂ ਨੂੰ ਹੁੰਗਾਰਾ ਮਿਲ ਰਿਹਾ, ਲੋਕਾਂ ਦਾ ਕੀ ਰਿਸਪੌਂਸ ਹੈ, ਕਿਸ ਤਰ੍ਹਾਂ ਲੋਕਾਂ ਦਾ ਕਹਿਣਾ ਇਸ ਵਕਤ ਜਿਹੜਾ ਅਕਾਲੀ ਦਲ
ਬਾਬੂ ਕਬੀਰ ਦਾਸ ਜੀ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਕੱਲੀ ਕੱਲੀ ਵੋਟ ਮੋਹਰ ਦੀ ਤੱਕੜੀ ਤੇ ਲਾਣੀ ਹੈ ਜੀ। ਕੈਂਡੀਡੇਟ ਸਾਹਿਬ ਨੇ ਦੋ ਸਾਡੇ।
ਚਲੋ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ
ਬਾਤ ਸੁਣਾਓ।
ਪਹਿਲੀ ਬਾਤ ਇਹ ਆ, ਅਸੀਂ ਪਹਿਲੇ ਦਿਨੋਂ ਤੱਕੜੀ ਦੀ ਵੋਟ ਸਾਡਾ ਸਾਡਾ ਇੱਥੇ ਬਹੁਤ ਕੁਝ ਕਰਦੀ ਹੈ ਐਮਐਲਏ ਸਾਹਿਬ।
ਸਰੋਪਾ ਜੀ।
ਬਿਲਕੁਲ ਜੀ, ਬਿਲਕੁਲ।
ਬਹੁਤ ਕੁਝ ਕਰਦੀ ਹੈ, ਬਹੁਤ ਕੁਝ।
ਆ ਲਓ।
ਕਿਸੇ ਨੂੰ ਨਹੀਂ ਦਿੰਦਾ।
ਚਲੋ, ਧੰਨਵਾਦ, ਧੰਨਵਾਦ। ਉਧਰ ਕਹਿ ਦੋ ਫਿਰ ਆਓ, ਪੈਦਲ ਹੀ ਚੱਲਦੇ ਹਾਂ।
ਇਹ ਤੇ ਮਿਲ ਹੀ ਲਏ, ਉੱਥੇ ਮਿਲ ਗਏ।
ਆ ਤਾਂ ਆ ਵੀ ਦੇ ਦੋ ਨਾਲ ਨਾ ਜੀ।
ਠੀਕ ਹੈ, ਮੈਂ ਸਾਰੇ ਕੰਮ ਕਾ ਖੜਿਆ ਹੂੰ, ਕਦੇ ਬਾਹਰ ਕਾ ਸੋਚ ਲਿਓ। ਦੋ ਵੋਟਾਂ ਪਾਣੀ ਹੈ, ਦੋ ਵੋਟਾਂ ਪਾਣੀ।
ਇਹ ਪਾਕ ਪੂਕ ਬਣਾ ਬਣਾ ਰੱਖੀ ਹੈ ਤੋਂ।
ਪੰਡਤ ਜੀ, ਠੀਕ ਹੈ ਜੀ, ਕੋਈ ਬਾਤ ਨਹੀਂ। ਚਲੋ ਪੰਡਤ ਜੀ। ਹਾਂਜੀ। ਐਤਕੀ ਪਾ ਦਿਓ।
ਨਾ ਨਾ, ਕੋਈ ਦਿੱਕਤ ਨਹੀਂ, ਤੇ ਆਪਣੀਆਂ ਨੇ ਜੀ।
ਠੀਕ ਹੈ, ਬਾਕੀ
ਇਹਨਾਂ ਚ ਤਾਂ ਕੋਈ ਅੰਦਾਜ਼ਾ ਨਹੀਂ।
ਹੋਰ ਜੀ, ਠੀਕ ਹੋ ਜੀ? ਠੀਕ ਹੈ ਜੀ। ਚਲੋ।
ਠੀਕ ਹੈ।
ਲੈ ਵੀ ਸੇਠ, ਬੰਦੇ ਨੂੰ ਐਤਕੀ ਜਿਤਾ ਦੇਣਾ।
ਜਿਤਾ ਦਿਓ।
ਠੀਕ ਹੈ ਨਾ? ਹਾਂ, ਚਲੋ ਚਲੋ, thank you.
ਠੀਕ ਹੈ ਕੰਮ। ਹਾਂਜੀ।
ਬਣਾ ਦਿਓ ਇਹਨੂੰ ਬਲਾਕ ਸੰਮਤੀ।
ਕੋਈ ਨਹੀਂ, ਕੋਈ ਨਹੀਂ, ਇਹ ਤਾਂ ਜੀ।
ਵੋਟਾਂ ਪਾਇਓ ਤੱਕੜੀ ਦੇ ਨਿਸ਼ਾਨ ਤੇ। ਤੁਹਾਡਾ ਬੰਦਾ ਦੇਤਾ ਤੁਹਾਨੂੰ ਕੈਂਡੀਡੇਟ, ਦੂਜੇ ਇਹ ਆ ਜ਼ਿਲ੍ਹਾ ਪ੍ਰੀਸ਼ਦ ਦੇ।
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜੀ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜੀ ਜਿੰਦਾਬਾਦ।
ਬੋਲੇ ਸੋ ਨਿਹਾਲ।
ਅਸੀਂ ਇਸ ਵਕਤ ਸ਼- ਹਲਕੇ ਸ਼ੁਤਰਾਣੇ ਦੇ ਪਿੰਡਾਂ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹਲਕੇ ਦੇ ਪਿੰਡਾਂ ਦੇ ਲੋਕ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਜ਼ਿਆਦਾ ਚਾਹੁਣ ਵਾਲੇ ਇਸ ਵਕਤ ਦੇਖਣ ਨੂੰ ਮਿਲ ਰਿਹਾ। ਕਾਫੀ ਇਕੱਠ ਹੈ, ਕਿਉਂਕਿ ਘਰਾਂ ਦੇ ਵਿੱਚ ਕੀ ਪਿੰਡਾਂ ਦੇ ਵਿੱਚ ਵੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇਸ ਵਕਤ ਅ, ਅਹੁਦੇਦਾਰ ਵੀ ਔਰ ਜਿਹੜੇ ਕਿ ਲੋਕਾਂ ਦੇ ਵਿੱਚ ਇੱਕ ਮਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਸਤੇ ਇੱਕ ਵੱਖਰਾ ਹੀ ਅ, ਰੁਤਬਾ ਦੇਖਣ ਨੂੰ ਮਿਲ ਰਿਹਾ ਹੈ। ਜਦੋਂ ਇਸ ਵਕਤ ਘਰ ਵਿੱਚ ਪਹੁੰਚੇ ਅਸੀਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਲਾਕ ਸੰਮਤੀ ਮੈਂਬਰ ਵੀ ਪਹੁੰਚੇ ਹੋਏ ਨੇ, ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ, ਜਿਹੜੇ ਕਿ ਬਾਊ ਕਬੀਰ ਦਾਸ ਵੀ ਆ, ਉਹ ਹਲਕਾ ਇੰਚਾਰਜ ਨੇ ਇਸ ਇਲਾਕੇ ਦੇ ਵਿੱਚ ਲਾਏ ਹੋਏ ਜਿਹੜੇ, ਔਰ ਕਿਸ ਤਰ੍ਹਾਂ ਦਾ ਕੀ ਕਹਿਣਾ ਹੈ, ਲੋਕਾਂ ਦਾ ਕੀ ਮੰਨਣਾ ਹੈ ਇਸ ਵਕਤ ਜਿਹੜਾ ਕਿ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਦੇਖਣ ਨੂੰ ਮਿਲੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਹਾਂਜੀ।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਮਰੋਗ ਸਾਹਿਬ, ਤੁਸੀਂ ਦੇਖ ਰਹੇ ਹੋ ਇਕੱਠ, ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਤਿਆਰ ਹੈ ਤੇ ਅੱਜ ਸਾਡੇ ਜ਼ੋਨ ਅਰਨੋਂ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਕੁਲਦੀਪ ਰਾਮ ਜੀ, ਤਈਪੁਰ ਜ਼ੋਨ ਤੋਂ ਸਰਦਾਰ ਪਰਮਜੀਤ ਸਿੰਘ ਜੀ ਤੇ ਜ਼ਿਲ੍ਹਾ ਪਰਿਸ਼ਦ ਜ਼ੋਨ ਅਰਨੇਟੂ ਤੋਂ ਪ੍ਰਿੰਸੀਪਲ ਨਿਧਾਨ ਸਿੰਘ ਜੀ ਜੈਖਰ ਸਾਹਿਬ ਪਹੁੰਚੇ ਨੇ। ਇਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ, ਵੱਡਾ ਹੰਗਾਰਾ ਦੇਣ ਵਾਸਤੇ ਸਾਡੇ ਹਲਕਾ ਇੰਚਾਰਜ ਸ਼੍ਰੀ ਕਬੀਰ ਦਾਸ ਜੀ, ਉਹਨਾਂ ਦੇ ਨਾਲ ਜੋਗਾ ਸਿੰਘ ਸਿੱਧੂ ਸਾਹਿਬ, ਜੋਗਿੰਦਰ ਬਾਵਾ ਜੀ ਤੇ ਹੋਰ ਵੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਈ ਹੈ ਇਸ ਕਾਰਜ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ। ਸੋ ਜਿਹੜਾ ਸਾਨੂੰ ਜੋ ਅਸੀਂ ਡੋਰ ਟੂ ਡੋਰ ਅੱਜ ਤੱਕ ਕੰਪੇਨਿੰਗ ਕੀਤੀ ਹੈ ਇਹਨਾਂ ਤਿੰਨਾਂ ਉਮੀਦਵਾਰਾਂ ਦੀ, ਨਾਲ ਇਹ ਵੀ ਚੱਲੇ ਨੇ ਸਾਡੇ, ਤੇ ਬੜਾ ਵਧੀਆ ਅੱਛਾ ਹੰਗਾਰਾ ਮਿਲ ਰਿਹਾ ਹੈ। ਲੋਕਾਂ ਦੇ ਵਿੱਚ ਇੱਕ ਨਵੀਂ ਸਰਕਾਰ ਲਿਆਉਣ ਦੀ ਇੱਕ ਜਿਵੇਂ ਕਸ਼ਮਕਸ਼ ਜਾਂ ਕਾਹਲ ਪਈ ਹੋਈ ਹੈ, ਕਿਉਂਕਿ ਸਾਰੇ ਲੋਕ ਜਾਣਦੇ ਨੇ ਕਿ ਜੋ ਵਰਤਮਾਨ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਕੋਲ ਸਿਰਫ ਲਾਰਿਆਂ ਤੋਂ ਬਗੈਰ ਤੇ ਜੁਮਲਿਆਂ ਤੋਂ ਬਗੈਰ ਕੁਛ ਨਹੀਂ ਹੈ ਤੇ ਆਮ ਲੋਕ ਹੁਣ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਪੰਜਾਬ ਦੇ ਵਿੱਚ ਆਵੇ।
ਇਹ ਘੱਗਰੋਂ ਪਾਰ ਵਾਲੇ ਪਿੰਡ ਹੈ ਜਿਹੜੇ, ਇਹ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਹੋਇਆ ਹੈ ਔਰ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਸ ਵਕਤ, ਜਿਹੜਾ ਕਿ ਸਾਡੇ ਆਉਣ ਤੋਂ ਪਹਿਲਾਂ ਹੀ ਅਸੀਂ ਦੇਖਿਆ ਕਿ ਜਿਹੜੇ ਕਿ ਹਲਕਾ ਇੰਚਾਰਜ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਿ ਲੀਡਰ ਇੱਥੇ ਪਹੁੰਚੇ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਤੁਸੀਂ ਇੰਤਜ਼ਾਰ ਕਰਦੇ ਸੀ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਇਸ ਵਕਤ?
ਦੇਖੋ ਜੀ, ਵਿਕਾਸ ਨਾਮ ਦਾ ਜੋ ਸ਼ਬਦ ਹੈ ਹਲਕਾ ਸ਼ੁਤਰਾਣਾ ਖਾਸ ਕਰਕੇ ਘੱਗਰੋਂ ਪਾਰ ਡਿਕਸ਼ਨਰੀ ਦੇ ਵਿੱਚ ਨਹੀਂ ਹੈਗਾ। ਸਾਨੂੰ ਲੋਕਾਂ ਨੂੰ ਬੜੀ ਆਸ ਸੀ ਕਿਉਂਕਿ ਪਹਿਲੀ ਵਾਰ ਕੋਈ ਲੋਕਲ ਐਮ ਐਲ ਏ ਹਲਕਾ ਸ਼ੁਤਰਾਣਾ ਨੂੰ ਮਿਲਿਆ ਸੀ, ਪਰ ਇਹਨਾਂ ਨੇ ਮਤਲਬ ਲੋਕਾਂ ਦੀਆਂ ਜਿਹੜੀਆਂ ਆਸਾਂ ਸੀ ਸਾਰੀਆਂ ਦੇ ਉੱਤੇ ਪਾਣੀ ਫੇਰ ਦਿੱਤਾ। ਜੋ ਲੋਕ ਇਹਨਾਂ ਕੋਲੋਂ ਚਾਹੁੰਦੇ ਸੀ ਅੱਜ ਤੱਕ, ਉਹਦੇ ਵਿੱਚੋਂ ਇੱਕ ਪਰਸੈਂਟ ਵੀ ਉਹਨਾਂ ਦੀ ਆਸ ਦੇ ਉੱਤੇ ਖਰੇ ਨਹੀਂ ਉਤਰ ਸਕੇ।
ਕਾਫੀ ਲੰਮੇ ਸਮੇਂ ਤੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਹੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੇ ਤਕਰੀਬਨ ਦਸ ਕੁ ਸਾਲਾਂ ਦੇ ਵਿੱਚ ਜਿਹੜਾ ਕਿ ਹਾਲਾਤ ਦੇਖਣ ਨੂੰ ਮਿਲਦੇ ਸੀਗੇ, ਕੀ ਲੱਗਦਾ ਤੁਸੀਂ ਅੱਜ ਕਿਸ ਤਰ੍ਹਾਂ ਬਦਲੇ ਲੱਗ ਰਹੇ?
ਦਵਿੰਦਰ ਜੀ ਕਰ। ਅੱਜ ਅਕਾਲੀ ਦਲ ਦੀ ਬਹੁਤ ਬੱਲੇ ਬੱਲੇ ਆ ਜੀ। ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਜਿੱਥੇ ਵੀ ਆਪਾਂ ਜਾ ਰਹੇ ਹਾਂ, ਸਾਰੇ ਹਲਕੇ ਦੇ ਵਿੱਚ ਆਪ ਮੁਹਾਰੇ ਇਕੱਠ ਹੋ ਰਹੇ ਨੇ ਜੀ ਅਤੇ ਸੰਗਤਾਂ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਅਤੇ ਸਾਡੀਆਂ ਸਾਰੀਆਂ ਪੱਚੀ ਦੀਆਂ ਪੱਚੀ ਸੰਮਤੀਆਂ ਅਤੇ ਚਾਰ ਜ਼ਿਲ੍ਹਾ ਪ੍ਰੀਸ਼ਦਾਂ ਜਿਹੜੀ ਹੈਗੀਆਂ, ਅਸੀਂ ਮਤਲਬ ਜ਼ੋਰ ਸ਼ੋਰ ਨਾਲ ਜਿੱਤਾਂਗੇ ਅਤੇ ਸਾਡੇ ਵਰਕਰ ਪੂਰਾ ਜ਼ੋਰ ਲਾ ਕੇ ਮਤਲਬ ਮਿਹਨਤ ਕਰ ਰਹੇ ਨੇ ਅਤੇ ਬਾਬਾ ਕਬੀਰ ਦਾਸ ਦੀ ਰਹਿਨੁਮਾਈ ਦੇ ਵਿੱਚ ਸਾਰੇ ਅਸੀਂ ਕੰਮ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾਫੀ ਜ਼ਿਆਦਾ ਜੋਸ਼ ਔਰ ਖਰੋਸ਼ ਵੀ ਦਿਸ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵਕਤ ਜਿਹੜਾ ਕਿ ਪਿੰਡਾਂ ਦੇ ਮਾਹੌਲ ਹੈ। ਬਾਊ ਕਬੀਰ ਦਾਸ ਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਦਾ ਜੀ ਅੱਜ ਤੁਹਾਨੂੰ ਆਉਣ ਤੋਂ ਪਹਿਲਾਂ ਹੀ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਉਡੀਕਦੇ ਲੋਕ ਦੇਖਣ ਨੂੰ ਮਿਲੇ ਆ?
ਸਤਿ ਸ਼੍ਰੀ ਅਕਾਲ ਜੀ।
ਕੀ ਇਸ ਅਕਾਲੀ ਦਲ ਇੱਕ ਨਵਾਂ ਇਸ ਵਕਤ ਉੱਭਰ ਕੇ ਆਇਆ ਹੈ ਹੁਣ?
ਮੈਂ ਰੋਗ ਸਾਹਿਬ, ਬਿਲਕੁਲ ਤੁਸੀਂ ਠੀਕ ਕਿਹਾ। ਮੈਂ ਜਦੋਂ ਸਵੇਰੇ ਪਾਤੜਾਂ ਤੋਂ ਲਈ ਰਵਾਨਾ ਹੋਇਆ ਸੀ ਆਪਣੇ ਘਰੋਂ ਸਾਢੇ ਅੱਠ ਵਜੇ, ਅਤੇ ਤਕਰੀਬਨ ਮੈਂ ਪੱਚੀ ਕੁ ਮਿੰਟ ਮੈਨੂੰ ਸਮਾਣੇ ਤੋਂ ਲੱਗੇ, ਅਤੇ ਮੈਨੂੰ ਉਦੋਂ ਹੀ ਫੋਨ ਆ ਗਿਆ ਕਕਰਾਲੇ ਪਿੰਡ ਦੇ ਲੱਖੋਵਾਲ ਯੂਨੀਅਨ ਦੇ ਪ੍ਰਧਾਨ ਸਾਹਿਬ ਦਾ। ਉਹ ਕਹਿੰਦੇ ਜੀ ਕਿੱਥੇ ਹੋ? ਮੈਂ ਕਿਹਾ ਜੀ ਮੈਂ ਹਲਕੇ ਜਾ ਰਿਹਾ ਘੱਗਰੋਂ ਪਾਰ ਅਰਨੋਂ, ਮੇਰਾ ਦਸ ਵਜੇ ਦਾ ਟਾਈਮ ਹੈ। ਕਹਿੰਦਾ ਨਹੀਂ ਪ੍ਰਧਾਨ ਜੀ, ਤੁਸੀਂ ਮੁੜ ਕੇ ਸਾਡੇ ਕੋਲੇ ਆਓ, ਜਰਾ ਬ੍ਰੇਕ ਮਾਰ ਕੇ ਜਾਇਓ। ਸੋ ਲੱਖੋਵਾਲ ਯੂਨੀਅਨ ਦਾ ਪ੍ਰਧਾਨ ਹੋਵੇ, ਔਰ ਫਿਰ ਮੇਰੇ ਤੋਂ ਇਹ ਰਿਹਾ ਨਹੀਂ ਗਿਆ। ਮੈਂ ਕਿਹਾ ਵੀ ਆ ਕੇ ਮੈਂ ਸੰਗਤ ਤੋਂ ਮਾਫੀ ਮੰਗ ਲੂੰਗਾ ਵੀ ਜੇ ਮੈਂ ਅੱਧਾ ਘੰਟਾ ਲੇਟ ਹੋ ਗਿਆ। ਸੇ ਇਹੋ ਜਿਹੇ ਪ੍ਰਧਾਨ ਨੂੰ ਸਾਨੂੰ ਮਿਸ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਵੇਂ ਕਿਸਾਨ ਯੂਨੀਅਨ ਜਿੰਨੀਆਂ ਵੀ ਅੱਜ ਤੋਂ ਦੋ ਸਾਲ ਪਹਿਲਾਂ, ਜਿਵੇਂ ਤਿੰਨ ਸਾਲ ਪਹਿਲਾਂ ਧਰਨੇ ਲਾਏ ਤੀ, ਸਾਡੇ ਬਹੁਤ ਅਗੇਂਸਟ ਸਨ ਸ਼੍ਰੋਮਣੀ ਅਕਾਲੀ ਦਲ ਦੇ ਖਾਸ ਤੌਰ 'ਤੇ। ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਸੱਚਾਈ ਉਹਨਾਂ ਦੇ ਸਾਹਮਣੇ ਆ ਗਈ ਹੈ। ਆਮ ਆਦਮੀ ਪਾਰਟੀ ਨੇ ਜੋ ਉਹਨਾਂ ਨੂੰ ਗੁੰਮਰਾਹ ਕਰਕੇ, ਝੂਠ ਬੋਲ ਕੇ ਧਰਨੇ ਲਵਾਏ, ਖਨੌਰੀ ਦਾ ਧਰਨਾ ਲਵਾਇਆ, ਦਿੱਲੀ ਦਾ ਧਰਨਾ ਲਵਾਇਆ, ਅੱਜ ਉਹ ਕਿਸਾਨ ਭਰਾ ਸਾਡੇ ਮਹਿਸੂਸ ਕਰ ਰਹੇ ਹੈ ਵੀ ਅਸੀਂ ਬਹੁਤ ਵੱਡੀ ਭਾਰੀ ਜਿਹੜੀ ਹੈਗੀ ਹੈ ਗਲਤੀ ਕੀਤੀ ਹੈ। ਔਰ ਮੈਂ ਜਦੋਂ ਉਹਨਾਂ ਨੂੰ ਸੁਣਿਆ ਅਤੇ ਉੱਥੇ ਮੈਂ ਜਾ ਕੇ ਆਇਆ, ਅੱਧਾ ਘੰਟਾ ਮੈਂ ਉਹਨਾਂ ਕੋਲੇ ਵਿਚਾਰ ਵਟਾਂਦਰਾ ਕਰਿਆ। ਸਾਰੇ ਹੀ ਉਹਨਾਂ ਦਾ ਜਿਹੜੇ ਕਿਸਾਨ ਮੇਰੇ ਭਰਾ ਸੀ ਵਰਗ ਦੇ, ਮੇਰਾ ਖਿਆਲ ਹੈ ਪੱਚੀ ਤੀਹ ਬੰਦੇ ਬੈਠੇ ਸਨ, ਅਤੇ ਉਹਨਾਂ ਨੇ ਸਾਰਿਆਂ ਨੇ ਇਹ ਵਾਅਦਾ ਕਰਿਆ ਵੀ ਅਸੀਂ ਐਤਕੀ ਸੁਖਬੀਰ ਬਾਦਲ ਜੀ ਨੂੰ ਵੋਟ ਪਾਉਣੀ ਹੈ ਅਤੇ ਸਾਡਾ ਤੁਸੀਂ ਸੁਨੇਹਾ ਵੀ ਦੇ ਦਿਓ ਅਤੇ ਸਾਨੂੰ ਬਾਦਲ ਸਾਹਿਬ ਨੂੰ ਵੀ ਮਿਲਾਓ। ਇਹ ਮੈਂ ਸਮਝਦਾ ਇੱਕ ਬਹੁਤ ਵੱਡਾ ਸੰਕੇਤ ਹੈ। ਔਰ
ਕੀ ਲੱਗਦਾ ਪ੍ਰਧਾਨ ਜੀ, ਇਸ ਵਕਤ ਜਿਹੜੇ ਕਿ ਨਾਲ ਤੁਹਾਡੇ ਜੁੜ ਰਹੇ ਆ ਇਸ ਇਲਾਕੇ ਦੇ ਵਿੱਚ, ਹਲਕੇ ਦੇ ਹਾਕਮ ਸਰਕਾਰ ਦੇ ਜਿਹੜੇ ਵਿਧਾਇਕ ਸੀਗੇ ਉਹ ਸੀ, ਔਰ ਕੀ ਇਸ ਇਲਾਕੇ ਦੇ ਵਿੱਚ ਸੜਕਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕੀ ਇਹ ਕੁਛ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵਕਤ ਜਿਹੜਾ ਵੱਖਰਾ ਦੇਖਣਾ ਚਾਹੁੰਦੇ ਨੇ?
ਜੇ ਇਹ ਸੜਕਾਂ ਦੀ ਗੱਲ ਕਰਦੇ ਆ ਨਾ ਆਪਾਂ ਜੀ, ਮੈਂ ਰੋਕ ਸਾਹਿਬ ਤੁਸੀਂ ਆਪਾਂ ਇੱਕ ਚਿੱਚੜ ਵਾਲੇ ਤੁਹਾਡੇ ਯਾਦ ਹੋਵੇ, ਉਹਨਾਂ ਦੇ ਘਰ ਦੀ ਸੜਕ ਵਿਖਾਈ ਸੀ। ਮੈਂ ਹੁਣ ਜਦੋਂ ਸਮਾਣੇ ਤੋਂ ਕਕਰਾਲਾ ਜਾ ਰਿਹਾ ਸੀ ਜਾਂ ਕੁਲਾਰਾਂ ਜਾ ਰਿਹਾ ਸੀ, ਮੈਨੂੰ ਪਟਿਆਲੇ ਤੋਂ ਆਉਣ ਲਈ ਪਾਤੜਾਂ ਇੱਕ ਘੰਟਾ ਲੱਗਦਾ, ਜੇ ਸਮਾਣੇ ਤੋਂ ਕੁਲਾਰਾਂ ਜਾਣ ਜਾਏ ਜੇ ਅੱਧਾ ਘੰਟਾ ਲੱਗ ਜਾਂਦਾ। ਇੰਨੀ ਮਾੜੀ ਸੜਕ ਹੈ। ਤੁਸੀਂ ਮਤਲਬ ਜਿਵੇਂ ਪੈਦਲ ਦੀ ਸਪੀਡ ਹੈ ਨਾ ਦਸ ਕਿਲੋਮੀਟਰ ਦੀ ਸਪੀਡ, ਉਵੇਂ ਤੁਹਾਡੀ ਕਾਰ ਤੁਰਦੀ ਹੈਗੀ ਆ। ਸੋ ਮਤਲਬ ਇੱਕ ਸੜਕ ਨਹੀਂ, ਹਲਕੇ ਦੀਆਂ ਤਮਾਮ ਜਿੰਨੀਆਂ ਵੀ ਪਟਿਆਲੇ ਜ਼ਿਲ੍ਹੇ ਦੀਆਂ ਸਾਰਿਆਂ ਦਾ, ਮੈਂ ਦੇਖੋ ਸਨੌਰ ਵੀ ਜਾਂਦਾ, ਘਨੌਰ ਵੀ ਜਾਂਦਾ, ਆਪਣੇ ਨਾਭੇ ਵੀ ਜਾਂਦਾ, ਸਮਾਣੇ ਵੀ ਜਾਂਦਾ, ਬਾਊ ਜੀ ਕੋਈ ਵੀ ਸੜਕ ਇਹਨਾਂ ਤੋਂ ਇੱਕ ਇੰਚ ਟਾਕੀ ਨਹੀਂ ਲੱਗੀ, ਰਿਪੇਅਰ ਵੀ ਕੀਤੀ ਹੋਵੇ। ਅੱਜ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸਰਕਾਰ ਸੀਗੀ, ਸਾਡੇ ਹਿਸਾਬ ਲਾ ਲਓ ਪੰਜਾਬ ਦੇ ਪਿੰਡਾਂ ਦੀ ਸਾਢੇ ਬਾਰਾਂ ਸੌ ਪਿੰਡ ਨੇ ਪਲੱਸ, ਸਾਰੀਆਂ ਸੜਕਾਂ ਨੁਹਾਰ ਬਦਲਤੀ ਸੀ ਪਿੰਡਾਂ 'ਚ, ਕੋਈ ਸੜਕ ਇਹੋ ਜਿਹੀ ਨਹੀਂ ਸੀ ਜਿਹੜੀ ਪੱਕੀ ਨਾ ਹੋਵੇ। ਔਰ ਉਸ ਤੋਂ ਇਲਾਵਾ
ਕਿਉਂ ਨਾਰਾਜ਼ ਕਿਉਂ ਨਾਰਾਜ਼ ਹਾਕਮ ਧਿਰ ਤੋਂ ਇਸ ਵਕਤ ਜਿਹੜੇ ਇਹ ਪਿੰਡਾਂ ਦੇ ਲੋਕ ਹੈ?
ਦੇਖੋ ਜੀ, ਪਿੰਡਾਂ ਦੇ ਲੋਕ ਹੈ, ਇਹਨਾਂ ਨੇ ਝੂਠ ਬੋਲ ਕੇ ਠੱਗੀ ਮਾਰੀ ਸੀ। ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਇਸ ਮਤਲਬ ਵੀ ਅਠਾਰਾਂ ਸਾਲ ਦੀ ਬੀਬੀ ਨੂੰ ਅਸੀਂ ਇੱਕ ਹਜ਼ਾਰ ਰੁਪਏ ਪੈਨਸ਼ਨ ਦੇਵਾਂਗੇ, ਅੱਜ ਤੱਕ ਉਹ ਨਹੀਂ ਦਿੱਤੀ। ਜਿਹੜੀਆਂ ਬਾਕੀਆਂ ਸਕੀਮਾਂ ਨੇ ਇੱਕੋ ਹੀ ਵਾਅਦਾ ਕਰਿਆ ਸੀ, ਉਸੇ ਤੋਂ ਮੁੱਕਰ ਗਏ। ਜਿਹੜੀਆਂ ਬਾਕੀਆਂ ਸਕੀਮਾਂ ਨੇ ਉਹ ਤਾਂ ਸਾਰੀਆਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਸੀ, ਭਾਵੇਂ ਆਟਾ ਦਾਲ ਦੀ ਸਕੀਮ ਹੋਵੇ, ਭਾਵੇਂ ਸੁਵਿਧਾ ਕੇਂਦਰ ਦੀ ਸਕੀਮ ਹੋਵੇ, ਭਾਵੇਂ ਬੱਚਿਆਂ ਨੂੰ ਸਾਈਕਲ ਦੇਣ ਦੀ ਸਕੀਮ ਹੋਵੇ, ਭਾਵੇਂ ਬਿਜਲੀ ਫਰੀ ਇਹ ਘਰਾਂ 'ਚ ਦੋ ਸੌ ਯੂਨਿਟ ਦੀ ਫਰੀ ਹੋਵੇ, ਭਾਵੇਂ ਕਿਸਾਨਾਂ ਦੀਆਂ ਮੋਟਰਾਂ ਦੀ ਜਿਹੜੀ ਸਕੀਮ ਹੈ ਚਲਾਈ ਸੀ ਉਹ ਫਰੀ ਹੋਵੇ, ਭਾਵੇਂ ਬੱਚਿਆਂ ਨੂੰ ਜਿੰਮਾਂ ਦਾ ਖੇਡਾਂ ਦਾ ਸਮਾਨ ਕਲੱਬਾਂ ਨੂੰ ਦੇਣਾ ਉਹ ਹੋਵੇ, ਸਾਰੀਆਂ ਦੀਆਂ ਸਾਰੀਆਂ ਸਕੀਮਾਂ ਤਾਂ ਇਹ ਸਾਡੇ ਬਾਦਲ ਸਾਹਿਬ ਨੇ ਚਲਾਈਆਂ ਸੀ। ਇਹਨਾਂ ਦੀ ਇੱਕ ਵੀ ਸਕੀਮ ਤੁਸੀਂ ਦੱਸ ਦਿਓ ਇੰਡੀਵਿਜੂਅਲ ਤੌਰ 'ਤੇ ਵੀ ਇਹਨਾਂ ਨੇ ਇੱਕ ਇੰਸਟੀਚਿਊਟ ਬਣਾਇਆ ਹੋਵੇ, ਇੱਕ ਕੋਈ ਸਕੀਮ ਬਣਾਈ ਹੋਵੇ। ਇਸ ਕਰਕੇ ਸਰਕਾਰ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਜੁਮਲੇ ਦੀ ਸਰਕਾਰ ਹੈ, ਚੁਟਕਲਿਆਂ ਦੀ ਸਰਕਾਰ ਹੈ। ਉਸ ਤੋਂ ਲੋਕ ਹੁਣ ਤੰਗ ਆ ਗਏ ਆ, ਮੁੜ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਰਿਹਾ। ਪ੍ਰਧਾਨ ਸਾਹਿਬ ਸਾਡੇ ਸੁਖਬੀਰ ਬਾਦਲ ਜੀ ਨੂੰ ਦੇਖ ਰਿਹਾ ਵੀ ਕਦੋਂ ਸਤਾਈ ਆਵੇ ਤੇ ਕਦੋਂ ਅਸੀਂ ਇਹਨਾਂ ਨੂੰ ਮੁੱਖ ਮੰਤਰੀ ਬਣਾਈਏ।
ਕਾਫੀ ਐਕਟਿਵ ਹੈ ਇਸ ਵਕਤ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਦੀ ਕਮਾਂਡ ਹੇਠ ਜਿਹੜੇ ਅਕਾਲੀ ਦਲ ਦੇ ਵਰਕਰ ਵੀ ਔਰ ਜਿਹੜੇ ਹੋਰ ਵੀ ਅਹੁਦੇਦਾਰ ਨੇ ਉਹ ਜੁੜੇ ਹੋਏ ਨੇ, ਉਹ ਵੀ ਕਾਫੀ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੇ ਆ। ਔਰ ਇਸ ਇਲਾਕੇ ਦੇ ਵਿੱਚ ਕੁਝ ਸੜਕਾਂ ਦੇ ਹਾਲਾਤ ਜਿਹੜੇ ਆ ਇਸ ਵਕਤ ਯੂਥ ਨੂੰ ਜ਼ਿਆਦਾ ਪਤਾ ਹੁੰਦਾ ਸੀ। ਜਿਹੜੀ ਕਿ ਕੋਰ ਕਮੇਟੀ ਦੇ ਮੈਂਬਰ ਨੇ ਦਵਿੰਦਰ ਸਿੰਘ ਸਿੱਧੂ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ, ਯੂਥ ਹੋ ਤੁਸੀਂ, ਔਰ ਇਸ ਇਲਾਕੇ ਦੇ ਵਿੱਚ ਜਿਹੜੀ ਯੂਥ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ, ਜਿਹੜੀਆਂ ਸੜਕਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਇਲਾਕੇ ਦੇ ਪਿੰਡਾਂ ਦੇ?
ਅੱਜ ਅੱਜ ਅਸੀਂ ਜ਼ੋਨ ਅਰਨੇਟੂ ਦੇ ਵਿੱਚ ਪਹੁੰਚੇ ਹਾਂ ਜੀ। ਅਰਨੇਟੂ ਦੇ ਪਿੰਡ ਅਰਨੋ ਦੇ ਵਿੱਚ ਪਹੁੰਚੇ ਹਾਂ। ਅਸੀਂ ਦੇਖ ਹੀ ਰਹੇ ਹਾਂ, ਪਾਤੜਾਂ ਤੋਂ ਚੱਲ ਕੇ ਇੱਥੋਂ ਤੱਕ ਪਹੁੰਚੇ ਹਾਂ, ਖਨੌਰੀ ਲੰਘ ਕੇ ਸੜਕਾਂ ਦੇ ਬਹੁਤ ਹੀ ਜ਼ਿਆਦਾ ਹਾਲਾਤ ਖਰਾਬ ਨੇ, ਕੋਈ ਰਿਪੇਅਰ ਨਹੀਂ ਹੋਈ, ਕੋਈ ਮੇਨਟੇਨੈਂਸ ਨਹੀਂ ਹੋਇਆ, ਸੜਕ ਹਾਲਾਤ ਬਦ ਤੋਂ ਬੱਤਰ ਹੋਏ ਪਏ ਨੇ ਜੀ। ਬਾਕੀ ਆਪਾਂ ਪਿੰਡਾਂ ਦੀ ਗੱਲ ਕਰ ਲਈਏ, ਵਿਕਾਸ ਦੀ ਗੱਲ ਕਰ ਲਈਏ, ਕੋਈ ਸ਼ੈ ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਪਿੰਡ ਚਾਰ ਸਾਲ ਸਰਕਾਰ ਨੂੰ ਹੋ ਗਏ ਨੇ ਜੀ, ਅੱਜ ਸਰਕਾਰ ਦੇ ਚਾਰ ਸਾਲ ਹੋ ਗਏ ਨੇ। ਇਸ ਇਸ ਦੇ ਵਿੱਚ ਕੋਈ ਸ ਇੱਕ ਵੀ ਹਲਕੇ ਸ਼ੁਤਰਾਣੇ ਦੇ ਵਿੱਚ ਕੋਈ ਨਵੀਂ ਸੜਕ ਨਹੀਂ ਬਣੀ, ਕੋਈ ਨਵੀਂ ਗਲੀ ਨਹੀਂ ਬਣੀ, ਕੋਈ ਛੱਪੜ ਦੀ ਸਫਾਈ ਨਹੀਂ ਹੋਈ, ਕੋਈ ਗਲੀਆਂ ਨਾਲੀਆਂ ਦਾ ਵਿਕਾਸ ਨਹੀਂ ਹੋਇਆ ਜੀ। ਮਤਲਬ ਕਿਸੇ ਵੀ ਤਰ੍ਹਾਂ ਦਾ ਆਪਾਂ ਸਭ ਜੁਮਲਿਆਂ ਦੀ, ਝੂਠਾਂ ਦੀ ਸਰਕਾਰ ਹੈ ਜੀ। ਕੋਈ ਇਹਨਾਂ ਨੂੰ ਝੂਠ ਮਾਰ ਕੇ ਸਰਕਾਰ ਆ ਗਈ ਹੈ ਜੀ, ਪਰ ਹੁਣ ਸਮਾਂ ਆ ਗਿਆ ਹੈ, ਇਹ ਸੈਮੀਫਾਈਨਲ ਹੈ ਦੋ ਹਜ਼ਾਰ ਸਤਾਈ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਉਣ ਦਾ। ਸੋ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਆਪਾਂ ਪੂਰੇ ਜ਼ੋਰ ਸ਼ੋਰ ਨਾਲ ਬਾਬੂ ਕਬੀਰ ਦਾਸ ਜੀ ਦੀ ਅਗਵਾਈ ਦੇ ਵਿੱਚ ਹਲਕੇ ਸ਼ੁਤਰਾਣੇ ਦੇ ਵਿੱਚੋਂ ਜਿੰਨੇ ਸਾਡੇ ਕੈਂਡੀਡੇਟ ਨੇ, ਸ਼੍ਰੀ ਨੰਦਾ ਜੈ ਨਿਧਾਨ ਸਿੰਘ ਜੀ ਜੈਖਰ ਤੋਂ ਨੇ ਅਤੇ ਬਲਾਕ ਸੰਮਤੀ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਸਾਰੇ ਹੀ ਪੜ੍ਹੇ ਲਿਖੇ ਉਮੀਦ ਸੂਝਵਾਨ ਉਮੀਦਵਾਰ ਹਨ। ਆਪਾਂ ਇਕੱਲੀ ਇਕੱਲੀ ਵੋਟ ਸਪੋਰਟ ਕਰੀਏ, ਮੋਹਰ ਇਕੱਲੀ ਇਕੱਲੀ ਵੋਟ 'ਤੇ ਤੱਕੜੀ 'ਤੇ ਮੋਹਰਾਂ ਲਾ ਕੇ ਆਪਾਂ ਇਹਨਾਂ ਨੂੰ ਕਾਮਯਾਬ ਕਰੀਏ ਅਤੇ ਆਪਣੇ ਜਿਹੜੇ ਰਹਿੰਦੇ ਪਿੰਡਾਂ ਦੇ ਵਿਕਾਸ ਨੇ, ਚਾਹੇ ਉਹ ਬਲਾਕ ਸੰਮਤੀਆਂ ਦੇ ਜਿਵੇਂ ਸੈਂਟਰ ਦੀ ਗ੍ਰਾਂਟ ਹੈ ਜੀ, ਉਹ ਵੀ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਥਰੂ ਆਉਣੀ ਹੁੰਦੀ ਹੈ। ਸੋ ਆਪਾਂ ਇਕੱਲੀ ਇਕੱਲੀ ਵੋਟ ਸਪੋਰਟ ਕਰਕੇ ਇਹਨਾਂ ਨੂੰ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ 'ਚ ਭੇਜੀਏ ਤਾਂ ਕਿ ਆਪਣੇ ਜਿਹੜੇ ਰੁਕੇ ਹੋਏ ਵਿਕਾਸ ਕਾਰਜ ਨੇ ਆਪਾਂ ਉਹ ਜਲਦ ਤੋਂ ਜਲਦ ਕਰਾ ਸਕੀਏ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਲਿਆ ਸਕੀਏ। ਹੁਣ ਆਪਣੇ ਕੋਲ ਸੁਨਹਿਰੀ ਮੌਕਾ ਹੈ, ਜੋ ਗਲਤੀਆਂ ਆਪਣੇ ਤੋਂ ਪਿੱਛੇ ਹੋਈਆਂ ਨੇ ਆਪਾਂ ਉਹਨਾਂ ਨੂੰ ਨਾ ਦੁਹਰਾਈਏ ਅਤੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਉਂਕਿ ਇਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਜਿਹੜੇ ਕਿ ਇਸ ਵਕਤ ਇਸ ਇਲਾਕੇ ਦੇ ਵਿੱਚ ਹਾਲਾਤ ਜਿਹੜੇ ਆ ਸੜਕਾਂ ਦੇ ਵੀ ਜਾਂ ਕੋਈ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਜਿਹੜੀ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਾ ਹੋਣ ਕਰਕੇ ਹੀ ਲੋਕਾਂ ਨੇ ਇਸ ਵਕਤ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਹੈ। ਅਸੀਂ ਜਿਹੜੇ ਉਮੀਦਵਾਰ ਨੇ ਇਸ ਵਕਤ ਖੜ੍ਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਤੁਸੀਂ ਪਿੰਡਾਂ ਦੇ ਵਿੱਚ ਵਿਚਰਦੇ ਹੋ ਔਰ ਤੁਸੀਂ ਪਹਿਲਾਂ ਆਪਣਾ ਨਾਮ ਦੱਸਿਓ।
ਅ, ਮੇਰਾ ਨਾਮ ਨਿਧਾਨ ਸਿੰਘ ਜੈਖਰ ਹੈ ਜੀ, ਅਤੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਥਰੂ ਮੈਂ ਸਮੂਹ ਅਰਨੇਟੂ ਅ, ਜ਼ੋਨ ਦੇ ਅ, ਜਿਹੜੇ ਹੈਗੇ ਆ ਵੋਟਰ ਨੇ, ਉਹਨਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅ, ਜਿਹੜਾ ਸਾਡੀ ਚੋਣ ਮੁ- ਮੁਹਿੰਮ ਹੈ ਜਿਹੜੀ, ਉਹ ਬਹੁਤ ਵਧੀਆ ਚੱਲ ਰਹੀ ਹੈ। ਬਹੁਤ ਵਧੀਆ ਹੁੰਗਾਰਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ ਹੈ, ਅਤੇ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਹਾਂ ਜਿੱਥੇ, ਅਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣੀ ਹੈ, ਅਤੇ ਇਹਨੂੰ ਲੋਕ ਨੇ ਜਿਹੜੇ ਇੱਕ ਮਿੰਨੀ ਵਿਧਾਨ ਸਭਾ ਅ, ਦੇ ਤੌਰ 'ਤੇ ਜਿਹੜਾ ਹੈ ਇਹ ਇਲੈਕਸ਼ਨ ਨੂੰ ਅ, ਜਿਹੜਾ ਹੈ ਲੜ ਰਹੇ ਨੇ ਸਾਰੇ ਸਾਡੇ ਬਲਾਕ ਸੰਮਤੀ ਦੇ ਮੈਂਬਰ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਅਤੇ ਅ, ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਕੱਲ੍ਹ ਅਸੀਂ ਖੁਦ ਐਮ ਐਲ ਏ ਸਾਹਿਬ ਦੇ ਪਿੰਡ ਜਿਹੜਾ ਗਏ, ਉੱਥੇ ਲੋਕ ਨੇ ਜਿਹੜੇ ਉਹਨਾਂ ਨੇ ਬਹੁਤ ਭਾਰੀ ਜਿਹੜਾ ਸਾਡਾ ਸਵਾਗਤ ਕੀਤਾ, ਔਰ ਜਿਹੜਾ ਉਹ ਲੋਕ ਉਡੀਕ ਰਹੇ ਨੇ ਕਿ ਕਦੋਂ ਦੋ ਹਜ਼ਾਰ ਸਤਾਈ ਆਵੇ ਅਤੇ ਸਾਡੀਆਂ ਜਿਹੜੀਆਂ ਸੜਕਾਂ ਨੇ ਅਤੇ ਜਾਂ ਹੋਰ ਰਹਿੰਦੇ ਕੰਮ ਨੇ ਉਹ ਪੂਰੇ ਹੋ ਸਕਣ।
ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਸੀਂ ਜਿੱਥੇ ਥਾਂ ਥਾਂ ਤੇ ਅੱਜ ਘੁੰਮ ਰਹੇ ਹੋ ਔਰ ਚੱਲ ਰਹੇ ਹੋ, ਕੀ ਲੱਗਦਾ ਪਿੰਡਾਂ ਦੇ ਰੁਝਾਨ ਕਿਸ ਤਰ੍ਹਾਂ ਹੈ, ਜਿਹੜੇ ਕਿ ਦੋ ਹਜ਼ਾਰ ਸਤਾਈ ਨੂੰ ਲੈ ਕੇ ਨਾ ਚੱਲੋ, ਤੁਸੀਂ ਅੱਜ ਬਲਾਕ ਸੰਮਤੀ ਦੇ ਵਿੱਚ ਹੀ ਦੇਖੋ ਤੁਹਾਨੂੰ ਲੋ- ਲੋਕਾਂ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ, ਅ, ਜਿਹੜਾ ਕਿ ਪਿੰਡਾਂ ਦੇ ਵਿੱਚ ਰੁਝਾਨ ਹੈ, ਕੀ ਪੋਜੀਸ਼ਨ ਦਿਖਾਈ ਦਿੰਦੀ ਤੁਹਾਨੂੰ?
ਸਾਡੀ ਪੋਜੀਸ਼ਨ ਹੈ ਜਿਹੜੀ ਉਹ ਬਹੁਤ ਵਧੀਆ ਜੀ। ਅਸੀਂ ਬਾਕੀ ਅ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਬਾਕੀ ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਬਹੁਤ ਅ, ਪਛਾੜ ਦਿੱਤਾ ਹੈ। ਚੋਣ ਮੁਹਿੰਮ ਜਿਹੜੀ ਹੈ ਸਾਡੇ ਜਿਹੜੀ ਹੈ ਸਰਕਲ ਦੇ ਜਥੇਦਾਰ ਨੇ ਅਤੇ ਹੋਰ ਵਰਕਰ ਨੇ, ਉਹਨਾਂ ਦੇ ਵਿੱਚ ਤਰਨਤਾਰਨ ਇਲੈਕਸ਼ਨ ਤੋਂ ਬਾਅਦ ਜਿਹੜਾ ਭਾਰੀ ਉਤਸ਼ਾਹ ਹੈ, ਅਤੇ ਕਿਸੇ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹ ਡਰ ਭੈ ਬਿਲਕੁਲ ਮਹਿਸੂਸ ਨਹੀਂ ਕਰਦਾ ਗਾ, ਅਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਹਾਂ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਪਿੰਡਾਂ ਦੇ ਵਿੱਚ ਰਹੇ ਹੋ ਔਰ ਪਿੰਡਾਂ ਦੇ ਹਾਲਾਤ ਕਿਸ ਤਰ੍ਹਾਂ ਦੇ?
ਬਹੁਤ ਵਧੀਆ ਜੀ, ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਮੈਂ ਬਲਾਕ ਸੰਮਤੀ ਲੜ ਰਿਹਾ ਤੇਈਪੁਰ ਜੂਨ ਤੋਂ। ਬਹੁਤ ਵਧੀਆ ਹੰਗਾਰਾ, ਸਭ ਤੋਂ ਅਕਾਲੀ ਦਲ ਨੂੰ ਚਾਹੁੰਦੇ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਘਰ ਘਰ ਜਾ ਕੇ ਜਦੋਂ ਅਸੀਂ ਜਾਂਦੇ ਆ ਤੇ ਇਹੀ ਕਹਿੰਦੇ ਵੀ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਅਕਾਲੀ ਦਲ।
ਜੀ ਕੀ ਫਤਿਹ। ਪਿੰਡਾਂ ਦੇ ਵਿੱਚ ਇਹੋ ਜਿਹਾ ਹੰਗਾਰਾ ਹੈ ਵੀ ਜਿਹੜੇ ਮੇਰੇ ਸਰਕਲ ਠਰਵਾ ਦਾ ਤੇ ਸਾਡੇ ਅਰਨੋ ਸਰਕਲ ਦੇ ਵਿੱਚ ਚਾਰ ਜ਼ੋਨ ਪੈਂਦੇ ਨੇ, ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਜ਼ੋਨ ਪੈਂਦਾ ਰਨੇਟੂ, ਤੇ ਇੰਨਾ ਮਤਲਬ ਭਾਰੀ ਜਿਵੇਂ ਮਤਲਬ ਲੋਕਾਂ ਦੇ ਵਿੱਚ ਚਾਅ ਹੈ, ਵਿਆਹ ਨਾਲੋਂ ਵੀ ਜ਼ਿਆਦਾ ਚਾਅ ਹੈ। ਜਿੱਥੇ ਜਾਂਦੇ ਆ ਲੋਕ ਝਾੜੂ ਨੂੰ ਤਾਂ ਉਹਨਾਂ ਲੋਕਾਂ ਦੇ ਆਂਦੇ ਨੇ ਇਹਨੂੰ ਪਿੱਛੇ ਛੱਡੋ ਤੇ ਅਕਾਲੀ ਦਲ ਦੀ ਸਰਕਾਰ ਬਣਾਓ, ਇੱਥੇ ਕੋਈ ਵਿਕਾਸ ਨਹੀਂ ਹੋਇਆ। ਮਤਲਬ ਚਾਰ ਸਾਲ ਮਤਲਬ ਲੰਘ ਗਏ ਨੇ। ਆਹ ਖੁਦ ਦੀਆਂ ਚਿੱਚੜ ਵਾਲੇ ਦੀਆਂ ਸੜਕਾਂ ਐਮ ਐਲ ਏ ਸਾਹਿਬ ਦੇ ਪਿੰਡ ਨੂੰ ਜਾਂਦੀਆਂ ਨੇ, ਕੋਈ ਕਿਸੇ ਤਰ੍ਹਾਂ ਦਾ ਪਿੰਡਾਂ 'ਚ ਵਿਕਾਸ ਨਹੀਂ ਹੋਇਆ, ਕੋਈ ਗ੍ਰਾਂਟਾਂ ਨਹੀਂ ਮਿਲੀਆਂ, ਕੋਈ ਸ ਜਿਹੜਾ ਹੈ ਨਾ ਇੱਕ ਇੱਕ ਹਜ਼ਾਰ ਰੁਪਈਆ ਕਿਹਾ ਸੀ ਉਹ ਨਹੀਂ ਮਿਲਿਆ। ਅਤੇ ਬੱਸਾਂ ਜਿਹੜੀਆਂ ਡਿਪੂ ਸਾਡੇ ਹੁਣ ਅਸੀਂ ਇਹ ਛੋਟੀ ਸੜਕ 'ਤੇ ਆਏ ਹਾਂ, ਜਿਹੜੀ ਇਹ ਵੀ ਅਕਾਲੀ ਸਰਕਾਰ ਨੇ ਸਾਡੀ ਬਣਾਈ ਸੀ।
ਇਹਨੇ ਕਹਿ ਕੇ ਬੰਦ ਕਰਵਾਈਆਂ ਨੇ ਜੀ। ਇੱਕ ਬੱਸ ਆਉਂਦੀ ਸੀ ਉਹ ਤੋਂ ਪਟਿਆਲੇ ਤੋਂ, ਤੇ ਇਹਨੇ ਕਹਿ ਕੇ ਬੰਦ ਕਰਾਈ ਹੈ ਵੀ ਕੁੜੀਆਂ ਜਾਣ ਨਾ ਯਾਰ।
ਅਤੇ ਇਹ ਇਹ ਜੀ ਮਤਲਬ ਜਿਹੜੀਆਂ ਬੱਸਾਂ ਵੀ ਉਹ ਡਿਪੂ 'ਚ ਕਹਿ ਕੇ ਉਹਨਾਂ ਦਾਤਾ ਸਿੰਘ ਹੋ ਹੋ ਕੇ ਕੈਥਲ ਨੂੰ ਇੱਧਰ ਧਨੌਰੀ ਹੋ ਕੇ ਜਾਂਦੀਆਂ ਨੇ। ਬਹੁਤ ਲੋਕ ਮਤਲਬ ਇਸ ਟਾਈਮ ਤਰਾਹ ਤਰਾਹ ਕਰਦੇ ਨੇ ਵੀ ਅਸੀਂ ਜਿਹੜੀ ਝਾੜੂ ਦੀ ਸਰਕਾਰ ਬਣਾਈ ਸੀ ਵੀ ਇਹ ਸਾਨੂੰ ਮਤਲਬ ਬਹੁਤ ਪਿੱਛੇ ਮਤਲਬ ਲੈ ਗਈ। ਪੰਜ ਸਾਲ ਸਾਨੂੰ ਸਾਰੇ ਸਾਰੇ ਪੰਜਾਬ ਨੂੰ ਪਿੱਛੇ ਲੈ ਗਈ ਹੈ ਅਤੇ ਸਾਡੇ ਹਲਕੇ ਨੂੰ ਤਾਂ ਲਗਾਈ ਲਗਾਈ ਹੈ। ਮੇਰੇ ਚਾ ਚਾਰੇ ਜ਼ੋਨਾਂ ਦੇ ਵਿੱਚ ਮਤਲਬ ਚ ਕੋਈ ਨਹੀਂ, ਚਾਰੇ ਜ਼ੋਨਾਂ ਦੇ ਵਿੱਚ ਚਾਰੇ ਜ਼ੋਨਾਂ ਦੇ ਵਿੱਚ ਸਾਡੇ ਮਤਲਬ ਅਸੀਂ ਕੱਲ੍ਹ ਗੁਰੂ ਨਾਨਕਪੁਰਾ, ਕਾਂਗਥਲਾ, ਇਹਨਾਂ ਪਿੰਡਾਂ ਦੇ ਵਿੱਚ, ਢਾਬੀ ਗੁੱਜਰਾਂ ਹੁਣ ਮੈਂ ਜਾ ਕੇ ਆਇਆ। ਮਤਲਬ ਇਹਨਾਂ ਲੋਕਾਂ ਦੇ ਵਿੱਚ ਚਾਅ ਹੈ ਵੀ ਜਿਵੇਂ ਮਤਲਬ ਭੱਜ ਭੱਜ ਕੇ ਲੋਕ ਆਪ ਆ ਕੇ ਕਹਿੰਦੇ ਨੇ ਵੀ ਐਤਕੀ ਅਕਾਲੀ ਦਲ ਨੂੰ ਵੋਟ ਪਾਵਾਂਗੇ, ਅਸੀਂ ਹੋਰ ਕਿਸੇ ਨੂੰ ਨਹੀਂ ਪਾਵਾਂਗੇ। ਪੰਜ ਸਾਲ ਇਹਨਾਂ ਪਿੱਛੇ ਸਰ ਬਹੁਤ ਵਿਕਾਸ ਕੀਤਾ, ਜਿੰਨਾ ਸਾਡੇ ਟਾਈਮ 'ਚ ਵਿਕਾਸ ਹੋਇਆ ਅਕਾਲੀ ਦਲ ਦੇ 'ਚ, ਇਹਨਾਂ ਦੇ ਤਾਂ ਹੋਇਆ ਹੀ ਨਹੀਂ।
ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਵੱਲੋਂ ਇਸ ਵਕਤ ਐਕਟਿਵ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਐਨ ਇਸ ਵਕਤ ਫੁਰਤੀਲੇ ਨਜ਼ਰ ਆ ਰਹੇ ਨੇ, ਉਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਇੱਕ ਲੋਕ ਲਹਿਰ ਬਣੀ ਹੋਈ ਹੈ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆਉਣ ਵਾਸਤੇ ਕਾਫੀ ਉਤਾਵਲੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਆਉਣਗੇ, ਉਹਨਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਭਰਪੂਰ ਹੁੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇ।